ਅੱਸੂ ਦੇ ਨਰਾਤਰਿਆਂ ਦੀ ਦੁਰਗਾ ਅਸ਼ਟਮੀ ਹੈ। ਅੱਜ ਅਸ਼ਟਮੀ ਦੇ ਮੌਕੇ ਤੇ ਕੰਜਕਾਂ ਦੀ, ਕੰਨਿਆਵਾਂ ਦੀ ਪੂਜਾ ਕੀਤੀਆਂ ਗਈਆਂ। ਮੰਦਰਾਂ ਦੇ ਵਿੱਚ, ਘਰਾਂ ਦੇ ਵਿੱਚ ਉਹਨਾਂ ਦਾ ਪੂਜਨ ਕੀਤਾ ਗਿਆ, ਮਾਂ ਦਾ ਆਸ਼ੀਰਵਾਦ ਲਿੱਤਾ ਗਿਆ। ਮਾਂ ਦੁਰਗਾ ਸਭ ਤੇ ਆਪਣੀ ਕਿਰਪਾ ਬਣਾ ਕੇ ਰੱਖੇ, ਸਭ ਤੇ ਘਰਾਂ ਦੇ ਵਿੱਚ ਖੁਸ਼ੀਆਂ ਰੱਖੇ। ਹਰ ਘਰ ਦੇ ਵਿੱਚ ਅੱਜ ਕੰਜਕਾਂ ਦੀ ਪੂਜਾ ਕੀਤੀ ਗਈ ਹੈ ਔਰ ਕੰਨਿਆਵਾਂ ਦੀ ਪੂਜਾ ਕਰਨ ਨਾਲ ਹੀ ਇਨਸਾਨ ਨੂੰ ਇੱਕ ਉਹਨਾਂ ਦਾ ਆਸ਼ੀਰਵਾਦ ਹਾਸਲ ਹੁੰਦਾ ਹੈ। ਔਰ ਇਸ ਮੌਕੇ ਤੇ ਅਗਰਵਾਲ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਡਾਕਟਰ ਮਦਨ ਮਿੱਤਲ ਵੱਲੋਂ ਵੀ ਕੰਨਿਆ ਦੀ ਪੂਜਾ ਕੀਤੀ ਗਈ, ਉਹਨਾਂ ਨੂੰ ਭੋਜਨ ਕਰਾਇਆ ਗਿਆ, ਉਹਨਾਂ ਦਾ ਆਸ਼ੀਰਵਾਦ ਲਿੱਤਾ ਗਿਆ।
ਮੈਂ ਆਪਣੇ ਦੇਸ਼ ਵਾਸੀਆਂ ਨੂੰ ਦੁਰਗਾ ਅਸ਼ਟਮੀ ਤੇ, ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਸਮਾਣਾ ਵਾਸੀਆਂ ਨੂੰ ਅਗਰਵਾਲ ਸ੍ਰੀ ਅਗਰਵਾਲ ਧਰਮਸ਼ਾਲਾ ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦਾ। ਪਰਮਾਤਮਾ, ਅੱਜ ਕੱਲ੍ਹ ਤਿਉਹਾਰਾਂ ਦੇ ਦਿਨ ਚੱਲ ਪਏ ਨੇ, ਜਦੋਂ ਨਰਾਤੇ ਸ਼ੁਰੂ ਹੁੰਦੇ ਨੇ, ਇਸ ਦਾ ਮਤਲਬ ਦੀਵਾਲੀ, ਦੁਸਹਿਰਾ, ਸਾਰੇ ਹੀ ਤਿਉਹਾਰ ਸਟਾਰਟ ਹੋ ਜਾਂਦੇ ਨੇ। ਖੁਸ਼ੀਆਂ ਭਰੇ ਤਿਉਹਾਰ ਹੋਣ, ਨਰਾਤੇ ਦੀਆਂ ਲੱਖ ਲੱਖ ਮੁਬਾਰਕਾਂ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੀਅਰ ਅਬਾਊਟ ਇਕਵੰਜਾ ਕੁੜੀਆਂ ਦਾ ਉਹ ਕਰਦੇ ਹਾਂ। ਸਵੇਰੇ ਇਹਨਾਂ ਨੂੰ ਸਾਰੇ ਮੈਂਬਰ ਆਪਣੇ ਘਰੋਂ ਲੈ ਕੇ ਆਉਂਦੇ ਨੇ, ਬੜੇ ਪਿਆਰ ਤੇ ਆਦਰ ਸਤਿਕਾਰ ਨਾਲ ਅਸੀਂ ਬੱਚਿਆਂ ਦਾ ਕੰਚਕ ਪੂਜਨ ਕਰਦੇ ਹਾਂ। ਇਸ ਕਰਕੇ ਮੈਂ ਸਾਰੇ ਬੱਚਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਨਰਾਤੇ ਦੀਆਂ ਆਪਣੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ।
जय माता की। आज ये दुर्गा दुर्गा अष्टमी जी के शुभ अवसर पर मैं सभी देशवासियों को, नगरवासियों को, पंजाब वासियों को जो है इसकी बहुत बहुत बधाई देना हूँ। ते माता रानी से प्रार्थना करता हूँ कि सभी देशवासियों के दुख दर्द और जो पीछे हड़ से आए हुए जो लोग हड़ा आए थे, उससे जो है बहुत सारे नुकसान हुआ है, उन्होंने सब पे कृपा बना के रखे। जय माता की।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.